ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਨੇ ਗੱਲਬਾਤ ਕਰਨੀ ਹੈ ਜੀ ਕੁੜੀਆਂ ਬਾਰੇ, ਪੁਰਾਣੇ ਖਿਆਲਾਂ ਦੀਆਂ ਕੁੜੀਆਂ ਬਾਰੇ। ਦੇਖੋ, ਜਿਹੜੀਆਂ ਪੁਰਾਣੇ ਖਿਆਲਾਂ ਦੀਆਂ ਕੁੜੀਆਂ, ਕਹਿੰਦੇ ਹਰ ਇੱਕ ਦੇ ਹਿੱਸੇ ਨਹੀਂ ਆਉਂਦੀਆਂ। ਜਿਸ ਦੇ ਵੀ ਹਿੱਸੇ ਆਉਂਦੀਆਂ ਨੇ, ਉਹਨਾਂ ਨੂੰ ਸਾਂਭਣੀਆਂ ਨਹੀਂ ਆਉਂਦੀਆਂ। ਦੇਖੋ, ਅੱਜ ਕੱਲ੍ਹ ਕੀ ਚੱਲਦਾ ਹੈ ਦੁਨੀਆਂਦਾਰੀ ਦੇ ਵਿੱਚ। ਅੱਜ ਕੱਲ੍ਹ ਦੁਨੀਆ ਬ੍ਰੈਂਡਡ ਵਾਲੀ ਹੋ ਗਈ। ਜਿਹੜੀਆਂ ਸਾਦੀਆਂ ਕੁੜੀਆਂ ਹੁੰਦੀਆਂ ਨੇ, ਪੁਰਾਣੇ ਖਿਆਲਾਂ ਵਾਲੀਆਂ, ਉਹਨਾਂ ਦੇ ਪਹਿਰਾਵੇ ਵਿੱਚ ਵੀ ਸਾਦਗੀ ਹੁੰਦੀ ਹੈ। ਉਹਨਾਂ ਦੀ ਗੱਲਬਾਤ, ਜਿਹੜੀ ਉਹਨਾਂ ਦੀ ਗੱਲਬਾਤ ਕਰਨ ਦਾ ਢੰਗ ਹੁੰਦਾ, ਉਹਦੇ ਵਿੱਚ ਵੀ ਸਾਦਗੀ ਹੁੰਦੀ ਹੈ। ਉਹਨਾਂ ਦੇ ਕੰਮ ਵੀ ਸਾਦਗੀ ਵਾਲੇ ਹੁੰਦੇ ਨੇ, ਉਹਨਾਂ ਦੀ ਬੋਲਬਾਣੀ ਵੀ ਸਾਦਗੀ ਵਾਲੀ ਹੁੰਦੀ ਹੈ। ਜਿਹੜਾ ਸਾਦਾਪਣ ਹੈ ਨਾ ਇਨਸਾਨ ਦਾ, ਉਹ ਦੂਰੋਂ ਦਿਖਣ ਲੱਗ ਜਾਂਦਾ ਹੈ। ਬਹੁਤੇ ਜਿਹੜੇ ਅੱਜ ਕੱਲ੍ਹ ਲੋਕ ਨੇ, ਅੱਜ ਕੱਲ੍ਹ ਦੇ ਜਿਹੜੇ ਲੋਕ ਨੇ, ਪੜ੍ਹੇ ਲਿਖੇ ਲੋਕ ਨੇ ਜਾਂ ਸ਼ਹਿਰੀ ਲੋਕ ਨੇ ਜਾਂ ਬਾਹਰੋਂ ਅੰਦਰੋਂ ਆਉਂਦੇ ਨੇ ਪ੍ਰਦੇਸਾਂ ਤੋਂ, ਉਹਨਾਂ ਨੂੰ ਸਾਦੀਆਂ ਕੁੜੀਆਂ ਥੋੜ੍ਹੀਆਂ ਜਿਹੀਆਂ ਘੱਟੇ ਜੱਚਦੀਆਂ ਨੇ। ਉਹ ਚਾਹੁੰਦੇ ਨੇ ਵੀ ਪਹਿਰਾਵਾ ਵੀ ਬ੍ਰੈਂਡਡ ਹੋਵੇ ਉਹਨਾਂ ਦਾ, ਉਹਨਾਂ ਦੀ ਜਿਹੜੀ ਬੋਲਚਾਲ ਹੈ, ਉਹ ਬੋਲਚਾਲ ਹੈਗੀ ਆ ਕੁੜੀਆਂ ਦੀ, ਉਹ ਵੀ ਬ੍ਰੈਂਡਡ ਹੋਵੇ। ਜਿਹੜਾ ਉਹਨਾਂ ਦਾ ਸਜਣਾ ਧਜਣਾ ਹੈ, ਉਹ ਸਾਰਾ ਹੀ ਬ੍ਰੈਂਡਡ ਹੀ ਹੋਵੇ, ਉਹਨਾਂ ਦੀ ਬੋਲ ਬਾਣੀ ਵੀ ਬ੍ਰੈਂਡਡ ਹੋਵੇ। ਦੇਖੋ, ਇੱਕ ਤਾਂ ਧੀ ਭੈਣ ਨੇ ਬਹੁਤ ਸੀਗੇ ਫੀਗੇ ਜਿਹੀ ਕਰਨੀ ਹੈ, ਹੈ ਨਾ? ਇੱਕ ਧੀ ਭੈਣ ਨੇ ਮਾਤੜ ਮੇਲ ਸਾਦਗੀ ਜਿਹੀ ਵਾਲੀ ਗੱਲ ਕਰਨੀ ਹੈ, ਸਿੱਧੀ ਗੱਲ ਕਰਨੀ ਹੈ, ਮੂੰਹ 'ਤੇ ਗੱਲ ਕਰਨੀ ਹੈ। ਸਾਡਾ ਇੱਕ ਪੇਂਡੂ ਕੁੜੀ ਅਤੇ ਇੱਕ ਸ਼ਹਿਰੀ ਕੁੜੀ ਦਾ ਬੋਲਬਾਣੀ 'ਚ ਬਹੁਤ ਫਰਕ ਹੁੰਦਾ ਹੈ, ਕਿਉਂਕਿ ਜਿਹੜੀ ਪੇਂਡੂ ਕੁੜੀ ਹੁੰਦੀ ਹੈ, ਉਹ ਸਾਦਗੀ 'ਚ ਪਲੀ ਹੋਈ ਹੁੰਦੀ ਹੈ, ਪਰਿਵਾਰ 'ਚ ਪਲੀ ਹੋਈ ਹੁੰਦੀ ਹੈ, ਚੰਗੇ ਮਾੜੇ ਦਿਨਾਂ 'ਚ ਪਲੀ ਹੋਈ ਹੁੰਦੀ ਹੈ। ਉਹਨੇ ਸਾਰਾ ਕੁਛ ਹੀ ਪਿਓ ਦੇ ਘਰ ਹੰਢਾਇਆ ਹੋਇਆ ਹੁੰਦਾ ਹੈ। ਜਿਹੜੇ ਇਹ ਪੁਰਾਣੇ ਖਿਆਲ ਆਪਾਂ ਕਹਿ ਦਿੰਦੇ ਹਾਂ ਵੀ ਪੁਰਾਣੇ ਖਿਆਲਾਂ ਦਾ ਫਲਾਣਾ ਇਨਸਾਨ ਹੈ, ਆਪਾਂ ਗੱਲਾਂ 'ਚੋਂ ਬੁੱਝ ਲੈਂਦੇ ਹਾਂ ਵੀ ਫਲਾਣਾ ਇਨਸਾਨ ਪੁਰਾਣੇ ਜਿਹੇ ਖਿਆਲਾਂ ਦਾ ਹੈ। ਦੇਖੋ, ਜਿਹੜੇ ਪੁਰਾਣੇ ਖਿਆਲ ਆ, ਉਹ ਮਾੜੇ ਨਹੀਂ ਹੈਗੇ। ਪੁਰਾਣੇ ਖਿਆਲਾਂ ਦਾ ਰਿਜ਼ਲਟ ਬਹੁਤ ਵਧੀਆ ਆਉਂਦਾ ਹੈ। ਜਿਹੜੇ ਅੱਜ ਕੱਲ੍ਹ ਦੇ ਨਵੇਂ ਖਿਆਲ ਨੇ, ਉਹ ਕਿਤੇ ਨਾ ਕਿਤੇ ਗਲਤ ਸਾਬਤ ਹੋ ਜਾਂਦੇ ਨੇ। ਹੁਣ ਗੱਲ ਆ ਜਾਂਦੀ ਹੈ ਅੱਜ ਕੱਲ੍ਹ ਦੇ ਸਮੇਂ 'ਤੇ। ਅੱਜ ਕੱਲ੍ਹ ਦੇ ਸਮੇਂ ਦੇ ਜਿਹੜੇ ਮੁੰਡੇ ਵੀ ਨੇ, ਉਹ ਵੀ ਥੋੜ੍ਹੇ ਜਿਹੇ ਪੁਰਾਣੇ ਖਿਆਲਾਂ ਦੀਆਂ ਕੁੜੀਆਂ ਨੂੰ ਬਹੁਤ ਘੱਟ ਪਸੰਦ ਕਰਦੇ ਨੇ। ਜਿਹੜੇ ਮੁੰਡੇ ਵੀ ਪੇਂਡੂ ਨੇ, ਦੇਖੋ, ਸਾਨੂੰ ਪੇਂਡੂ ਹੋਣ 'ਤੇ ਮਾਣ ਹੈ ਬਈ ਅਸੀਂ ਪੇਂਡੂ ਹਾਂ, ਅਤੇ ਬਹੁਤੇ ਮੈਂ ਪੜ੍ਹੀਆਂ ਲਿਖੀਆਂ ਕੁੜੀਆਂ ਦੇ ਮੂੰਹੋਂ ਸੁਣਿਆ, ਫਲਾਣੇ ਦੀ ਨਾ ਬੋਲਬਾਣੀ, ਫਲਾਣੀ ਦੀ ਬੋਲਬਾਣੀ ਹੈ ਨਹੀਂ ਇੰਨੀ ਵਧੀਆ, ਊਈਂ ਹੈ ਪੇਂਡੂ ਜੇ, ਗਵਾਰ ਜੇ ਹੈ, ਇਹਨਾਂ ਦੀ ਬੋਲਬਾਣੀ ਨਹੀਂ ਵਧੀਆ, ਊਈਂ ਸਿੱਧਾ ਜਿਹਾ ਬੋਲੀ ਜਾਂਦੇ ਨੇ। ਦੇਖੋ ਜੀ, ਸਾਨੂੰ ਤਾਂ ਸਿੱਧਾ ਜਿਹਾ ਹੀ ਬੋਲਣਾ ਆਉਂਦਾ ਹੈ, ਸਿੱਧਾ ਜਿਹਾ ਹੀ ਬੋਲਣੇ ਵਾਲਾ ਬੰਦਾ ਵਧੀਆ ਲੱਗਦਾ ਹੈ, ਭਾਵੇਂ ਉਹ ਧੀ ਹੋਵੇ, ਭਾਵੇਂ ਹੋਵੇ ਪੁੱਤ। ਠੀਕ ਹੈ ਜੀ। ਬਈ ਬਹੁਤੇ ਲੋਕ ਪਤਾ ਨਹੀਂ ਆਪਣੇ ਆਪ ਨੂੰ ਕੀ ਹਾਈ ਫਾਈ ਸਮਝਦੇ ਆ, ਕੀ ਅਸੀਂ ਦੁਨੀਆ ਲਹਿਦੀ ਦੁਨੀਆ 'ਚ ਆਏ ਹੋਏ ਆ, ਲਹਿਦੇ ਪਰਮਾਤਮਾ ਕੋਲੋਂ ਆਏ ਆ। ਕਿਸੇ ਨੂੰ ਚਾਰ ਅੱਖਰ ਆਉਂਦੇ ਹੋਣ, ਪਤਾ ਨਹੀਂ ਆਪਣੇ ਆਪ ਨੂੰ ਅਗਲਾ ਕੀ ਸਮਝਣ ਲੱਗ ਜਾਂਦਾ। ਜਿਹੜੀ ਸਾਦੀ ਧੀ ਭੈਣ ਹੈ ਪੁਰਾਣੇ ਖਿਆਲਾਂ ਦੀ, ਕਿਉਂਕਿ ਦਾਦੀਆਂ ਨਾਨੀਆਂ 'ਚ ਪਲੀਆਂ ਹੋਈਆਂ ਹੁੰਦੀਆਂ ਨੇ ਇਹ ਧੀਆਂ, ਇਹਨਾਂ ਨੂੰ ਸਾਰਾ ਹੀ ਘਰ ਬਾਰੇ, ਕੰਮਾਂ ਕਾਜਾਂ ਬਾਰੇ ਸਾਰੀ ਨੌਲੇਜ ਹੁੰਦੀ ਹੈ ਇਹਨਾਂ ਨੂੰ। ਕੋਈ ਪੇਂਡੂ ਕੁੜੀ ਕੋਲ ਕੋਈ ਬਹਿ ਕੇ ਤਾਂ ਦੇਖੇ। ਬਹੁਤ ਇਹ ਵੀ ਮੈਂ ਦੇਖਿਆ, ਪੇਂਡੂ ਕੁੜੀਆਂ ਨੂੰ ਵੀ ਕਿਤੇ ਬਾਹਰ ਜਾ ਕੇ ਹਵਾ ਲੱਗ ਜਾਂਦੀ ਹੈ। ਸਾਨੂੰ ਕਦੇ ਵੀ ਜੇ ਅਸੀਂ ਪਿੰਡਾਂ 'ਚੋਂ ਕੁੜੀਆਂ ਉੱਠ ਕੇ ਕਿਧਰੇ ਗਈਆਂ ਹੋਈਆਂ, ਭਾਵੇਂ ਉਹ ਸ਼ਹਿਰ 'ਚ ਪੜ੍ਹਾਈ ਕਰਦੀ ਹੈ ਕੁੜੀ, ਭਾਵੇਂ ਪਰਦੇਸਾਂ 'ਚ ਗਈ ਹੋਈ ਹੈ, ਕਦੇ ਵੀ ਆਪਣਾ ਜੋ ਵੀ ਸਮਾਂ ਬਚਪਨ ਹੰਢਾਇਆ ਹੈ, ਉਹ ਕਦੇ ਵੀ ਭੁੱਲਣਾ ਨਹੀਂ ਚਾਹੀਦਾ ਵੀ ਮੈਂ ਇੱਕ ਪਿੰਡ 'ਚੋਂ ਉੱਠੀ ਹੋਈ ਹਾਂ। ਜਿਹੜੀਆਂ ਆਪਣੀਆਂ ਬਹੁਤ ਜ਼ਿਆਦਾ ਧੀਆਂ ਭੈਣਾਂ ਬਾਹਰ ਗਈਆਂ ਹੋਈਆਂ ਨਾ ਪਰਦੇਸਾਂ 'ਚ, ਉਹ ਜਦੋਂ ਇੱਕ ਪੇਂਡੂ ਜਿਹੀ ਬੋਲੀ ਬੋਲਦੀਆਂ ਨੇ, ਬੜੀਆਂ ਸੋਹਣੀਆਂ ਲੱਗਦੀਆਂ ਨੇ। ਬਹੁਤ ਭੈਣਾਂ ਨੇ, ਬਹੁਤ ਕੁੜੀਆਂ ਚਿੜੀਆਂ ਬਹੁਤ ਗਈਆਂ ਹੋਈਆਂ, ਉਹਨਾਂ ਨੇ ਬਾਹਰ ਜਾ ਕੇ ਆਪਣੇ ਆਪ ਨੂੰ ਬਦਲਿਆ ਨਹੀਂ। ਇਹ ਨਹੀਂ ਹੈਗਾ ਵੀ ਉੱਥੇ ਜਾ ਕੇ ਠੀਕ ਹੈ ਕਿਸੇ ਗੋਰੇ ਨਾਲ ਗੱਲ ਕਰਨੀ ਹੈ, ਕਿਸੇ ਹੋਰ ਨਾਲ ਗੱਲ ਕਰਨੀ ਹੈ, ਠੀਕ ਹੈ, ਜੈਸਾ ਦੇਸ ਔਸਾ ਭੇਸ ਬਣਾਉਣਾ ਪੈਂਦਾ, ਪਰ ਉਹਨਾਂ ਨੇ ਆਪਣੀ ਜਿਹੜੀ ਠੇਠ ਪੰਜਾਬੀ ਹੈ, ਪੇਂਡੂ ਸਾਦਾਪਣ, ਉਹ ਨਹੀਂ ਛੱਡਿਆ। ਠੀਕ ਹੈ, ਕੰਮਾਂ ਕਾਜਾਂ 'ਤੇ ਜਾਂਦੀਆਂ ਹੋਣਗੀਆਂ ਉਹ ਆਪਣੇ ਜੋ ਵੀ ਕੱਪੜੇ ਪਾਉਣੇ ਆ, ਪਰ ਫੇਰ ਵੀ ਉਹ ਘੁੰਮ ਘੁਮਾ ਕੇ ਆਪਣੇ ਸਾਦੇ ਪਹਿਰਾਵੇ 'ਤੇ ਹੀ ਆ ਜਾਂਦੀਆਂ ਨੇ। ਇਹ ਹੈ ਕੁੜੀਆਂ ਦੀ ਸਾਦਗੀ, ਬਈ ਅੰਦਰੋਂ ਸਾਦਗੀ ਨਹੀਂ ਮੁੱਕਣ ਦਿੰਦੀਆਂ ਇਹੀਆਂ ਜਿਹੀਆਂ ਧੀਆਂ ਭੈਣਾਂ। ਪਤਾ ਕੀ ਹੈ, ਬੋਲਬਾਣੀ, ਗੱਲਬਾਤ ਕਰਨ ਦਾ ਢੰਗ ਉੱਦਾਂ ਹੀ ਸਾਦਗੀ ਵਾਲਾ, ਦਾਦੀਆਂ ਨਾਨੀਆਂ ਵਾਲਾ। ਜਿਵੇਂ ਹੁਣ ਕਈ ਕੁੜੀਆਂ ਮੈਂ ਦੇਖੀਆਂ ਗੱਲਬਾਤ ਕਰਦੀਆਂ, ਉਹ ਗਾਲ ਵੀ ਪੇਂਡੂ ਕੱਢਣਗੀਆਂ, ਜਿਵੇਂ ਕਹਿਣਗੀਆਂ ਹੈ ਟੁੱਟ ਜਾਣੇ ਕਿਵੇਂ ਕਰਦੇ ਨੇ, ਹੈ ਦਫਾ ਹੋਣੇ ਕਿਵੇਂ ਕਰਦੇ ਨੇ, ਹੈ ਭੱਠੀ ਪੈਣੇ ਕਿਵੇਂ ਕਰਦੇ ਨੇ। ਇਹ ਬਹੁਤ ਪੇਂਡੂ ਗੱਲਾਂ, ਗਾਲਾਂ ਇੱਦਾਂ ਦੀਆਂ ਨੇ। ਮੈਂ ਕਹਿੰਦੀ ਵੀ ਜੇ ਕੁੜੀਆਂ ਦੇ ਮੂੰਹੋਂ ਸੁਣੀ ਤਾਂ ਬੜਾ ਵਧੀਆ ਜਿਹਾ ਲੱਗਦਾ ਬਈ ਐਂ ਹੁੰਦਾ ਵੀ ਇਹਨਾਂ ਧੀਆਂ ਨੇ ਇਹ ਜਿੱਥੇ ਮਰਜ਼ੀ ਦੇਸਾਂ ਪ੍ਰਦੇਸਾਂ 'ਚ ਫਿਰਦੀਆਂ, ਪਰ ਇਹਨਾਂ ਨੇ ਆਪਣਾ ਵਿਰਸਾ ਨਹੀਂ ਭੁਲਾਇਆ ਹੈਗਾ, ਜੋ ਸਾਡਾ ਪੰਜਾਬੀ ਵਿਰਸਾ ਹੈ। ਇਹ ਸਾਰਾ ਕੁਛ ਸਾਡੇ ਵਿਰਸੇ 'ਚ ਆ ਜਾਂਦਾ।
ਬਹੁਤੀਆਂ ਧੀਆਂ ਭੈਣਾਂ ਐਂ ਹੁੰਦੀਆਂ ਨੇ ਵੀ ਜਿਵੇਂ ਬਸ ਅਸੀਂ ਪਤਾ ਨਹੀਂ ਕਿਹੜੀ ਦੁਨੀਆ 'ਚ ਆ ਗਏ, ਆਪਣੇ ਆਪ ਨੂੰ ਬਈ ਪਤਾ ਨਹੀਂ ਅਸੀਂ ਮਸੋਂ ਹੀ ਆਜ਼ਾਦ ਹੋਈਆਂ, ਆਪਣੇ ਆਪ ਨੂੰ ਜਮਾਂ ਹੀ ਚੇਂਜ ਕਰ ਲੈਂਦੀਆਂ ਨੇ, ਪਹਿਰਾਵੇ 'ਚ ਵੀ, ਬੋਲ ਬਾਣੀ 'ਚ ਵੀ, ਉਹਨਾਂ ਦਾ ਉੱਠਣ ਬੈਠਣ ਵੀ, ਸਾਰਾ ਕੁਛ ਚੇਂਜ ਕਰ ਲੈਂਦੀਆਂ ਨੇ। ਉਹਨਾਂ ਨੂੰ ਐਂ ਹੁੰਦਾ ਵੀ ਬਸ ਜੇ ਅਸੀਂ ਮਸੋਂ ਹੀ ਅਸੀਂ ਪਿੰਡਾਂ 'ਚੋਂ ਨਿਕਲ ਕੇ ਆਈਆਂ। ਦੇਖੋ, ਜਿਹੜਾ ਪਿੰਡਾਂ ਦਾ ਠੇਠਪਣਾ ਹੈ ਨਾ, ਇਹ ਸਾਡੀ ਸਰਦਾਰੀ ਹੈ, ਸਾਡੀ ਸਰਦਾਰੀ ਹੈ। ਅਸੀਂ 100 ਜਣਿਆਂ 'ਚ ਵੀ ਖੜ੍ਹੇ ਹੋਈਏ ਨਾ, ਇੱਕ ਸਾਡੀ ਦੇਸੀ ਜਿਹੀ ਬੋਲੀ ਸਾਡੀ ਪਹਿਚਾਣ ਕਰਾ ਦਿੰਦੀ ਆ। ਸਾਡੀ ਬੋਲੀ ਹੈ ਜਿਹੜੀ ਦੇਸੀ, ਐਨ ਅਸੀਂ ਪੰਜਾਬੀ ਠੇਠਪਣੇ 'ਚ ਗੱਲ ਕਰਨੀ ਹੈ, ਅਗਲੇ ਨੂੰ ਪਤਾ ਲੱਗ ਜਾਂਦਾ ਵੀ ਇਹ ਪੰਜਾਬੀ ਨੇ। ਇਹ ਚੀਜ਼ ਨੂੰ ਨਾ ਭੁਲਾਇਆ ਕਰੋ। ਮੈਂ ਮੁੰਡਿਆਂ ਨੂੰ ਵੀ ਕਹਿੰਦੀ ਆ ਬਈ ਜਿਹੜੀਆਂ ਇਹ ਕੁੜੀਆਂ ਹੁੰਦੀਆਂ ਨੇ ਨਾ ਪੁਰਾਣੇ ਖਿਆਲਾਂ ਵਾਲੀਆਂ, ਇਹਨਾਂ 'ਚ ਗੁਣ ਬਹੁਤ ਹੁੰਦੇ ਨੇ, ਗੁਣ ਬਹੁਤ ਹੁੰਦੇ ਨੇ। ਭਾਗਾਂ ਵਾਲੇ ਨੇ ਉਹ ਮੁੰਡੇ ਜਿਨ੍ਹਾਂ ਦੇ ਹਿੱਸੇ ਪੁਰਾਣੇ ਖਿਆਲਾਂ ਵਾਲੀਆਂ ਕੁੜੀਆਂ ਆਈਆਂ ਹੋਈਆਂ। ਉਹਨਾਂ ਦੀ ਜਿਹੜੀ ਪਰਵਰਿਸ਼ ਹੋਈ ਹੁੰਦੀ ਹੈ ਨਾ, ਉਹ ਕਹਿੰਦੇ ਹੁੰਦੇ ਨੇ ਲਾਣਿਆਂ ਘਰਾਣਿਆਂ 'ਚ ਹੋਈ ਹੋਈ ਹੁੰਦੀ ਹੈ, ਦਾਦੀਆਂ ਨਾਨੀਆਂ 'ਚ ਪਲੀਆਂ ਹੁੰਦੀਆਂ ਨੇ ਉਹ। ਉਹ ਊਚ ਨੀਚ ਝੱਲਣੇ ਵਾਲੀਆਂ ਕੁੜੀਆਂ ਹੁੰਦੀਆਂ ਨੇ, ਉਹ ਔਖਾ ਸੌਖਾ ਸਮਾਂ ਝੇਲਣੇ ਵਾਲੀਆਂ ਕੁੜੀਆਂ ਹੁੰਦੀਆਂ ਨੇ, ਭੱਜਣੇ ਵਾਲੀਆਂ ਨਹੀਂ ਹੁੰਦੀਆਂ। ਬਈ ਆਦਮੀ ਦੇ ਘਰ ਜਾ ਕੇ ਮਾੜਾ ਸਮਾਂ ਦੇਖ ਕੇ ਭੱਜ ਲੈਣਗੀਆਂ। ਇਹ ਪੁਰਾਣੇ ਖਿਆਲਾਂ ਵਾਲੀਆਂ ਕੁੜੀਆਂ ਹੀਆਂ ਜਿਹੀਆਂ ਹੁੰਦੀਆਂ, ਕਿਉਂਕਿ ਮਾਵਾਂ ਨੇ ਇਹਨਾਂ ਨੂੰ ਸਿੱਖਿਆ ਹੀ ਇਹੀ ਜਿਹੀ ਦਿੱਤੀ ਹੁੰਦੀ ਹੈ। ਠੀਕ ਹੈ ਜੀ। ਬਈ ਜਿਹੜੀਆਂ ਇਹ ਤੁਹਾਡੀਆਂ ਹੁੰਦੀਆਂ ਨੇ ਕੁਛ ਜ਼ਿਆਦਾ ਬ੍ਰੈਂਡਡ ਕੁੜੀਆਂ, ਗੁੱਸਾ ਨਾ ਕਰਿਓ, ਬਿਲਕੁਲ ਫਰਕ ਹੈਗਾ, ਇਹ ਸੱਚਾਈ ਹੈ। ਬਈ ਜਿਹੜੀਆਂ ਇਹ ਬ੍ਰੈਂਡਡ ਕੁੜੀਆਂ ਹੁੰਦੀਆਂ ਨੇ ਨਾ, ਇਹ ਤੁਹਾਡੇ 2 ਦਿਨ ਦੇ ਤੰਗੀ ਦੇ ਦਿਨ ਦੇਖੇ ਹੋਏ ਨਾ, ਭੱਜਣ ਲੱਗੀਆਂ ਟਾਈਮ ਨਹੀਂ ਲਾਉਂਦੀਆਂ, ਕਹਿ ਦਿੰਦੀਆਂ, ਨਾ ਨਾ, ਸਾਤੇ ਨਾ ਮਾੜਾ ਖਾ ਹੋਣਾ, ਨਾ ਸਾਤੇ ਮਾੜਾ ਪਹਿਨ ਹੋਣਾ, ਅਸੀਂ ਨਹੀਂ ਉਰੇ ਰਹਿ ਸਕਦੀਆਂ। ਜਿਹੜੀਆਂ ਪੁਰਾਣੇ ਖਿਆਲਾਂ ਦੀਆਂ ਧੀਆਂ ਹੁੰਦੀਆਂ ਨੇ ਨਾ, ਉਹ ਹਿੱਲਦੀਆਂ ਨਹੀਂ ਕਿਧਰੇ, ਜੋ ਮਰਜ਼ੀ ਸਿਰ 'ਤੇ ਨੂੰ ਲੰਘੀ ਜਾਵੇ, ਕਿਹਾ ਜਿਹਾ ਸਮਾਂ ਆ ਜਾਵੇ ਜੀਵਨ ਸਾਥੀ ਦੇ ਘਰ, ਉਹ ਹਿੱਲਣੇ ਵਾਲਿਆਂ 'ਚੋਂ ਨਹੀਂ ਹੁੰਦੀਆਂ। ਉਹ ਸਮਕੋਂ ਐਦਾਂ ਦੀਆਂ ਹੁੰਦੀਆਂ ਨੇ ਪੁਰਾਣੇ ਖਿਆਲਾਂ ਵਾਲੀਆਂ ਕੁੜੀਆਂ, ਮਾੜੇ ਸਮੇਂ 'ਚੋਂ ਨਿਕਲਣ ਦੇ ਤਰੀਕੇ ਵੀ ਹੁੰਦੇ ਆ ਉਹਨਾਂ ਕੋਲ, ਉਹ ਹੱਲ ਵੀ ਟੋਲ ਲੈਂਦੀਆਂ ਨੇ, ਕਿਉਂਕਿ ਉਹਨਾਂ ਦੀ ਪਰਵਰਿਸ਼ ਹੀ ਇਹੀ ਜਿਹੀ ਹੋਈ ਹੋਈ ਹੁੰਦੀ ਹੈ। ਮਾਪਿਆਂ ਦੇ ਘਰ ਉਤਰਾਈਆਂ ਚੜ੍ਹਾਈਆਂ ਉਹਨਾਂ ਨੇ ਸਭ ਦੇਖੀਆਂ ਹੋਈਆਂ ਹੁੰਦੀਆਂ ਨੇ। ਪੁਰਾਣੇ ਖਿਆਲ ਕੋਈ ਮਾੜੀ ਮੋਟੀ ਚੀਜ਼ ਨਹੀਂ ਹੈਗੀ। ਪੁਰਾਣੇ ਖਿਆਲ ਕਿਸੇ ਮੁੰਡੇ ਦੇ ਹੋਣ, ਉਹ ਵੀ ਕਿਸੇ ਕੋਹੇਨੂਰ ਹੀਰੇ ਤੋਂ ਘੱਟ ਨਹੀਂ ਹੁੰਦਾ। ਪੁਰਾਣੇ ਖਿਆਲਾਂ ਦੀਆਂ ਕੁੜੀਆਂ ਵੀ ਕਿਸੇ ਹੀਰੇ ਨਾਲੋਂ ਘੱਟ ਨਹੀਂ ਹੁੰਦੀਆਂ। ਪੁਰਾਣੇ ਖਿਆਲ ਕੋਈ ਸਾਨੂੰ ਬਾਜ਼ਾਰੋਂ ਨਹੀਂ ਮਿਲੇ ਹੁੰਦੇ, ਪੁਰਾਣੇ ਖਿਆਲ ਸਾਨੂੰ ਪਰਿਵਾਰ 'ਚੋਂ ਮਿਲੇ ਹੋਏ ਹੁੰਦੇ ਨੇ। ਇਹ ਜਿਹੜੀ ਚਮਕ ਧਮਕ ਹੈ, ਇਹ ਕੁਛ ਨਹੀਂ, ਕੋਈ ਮਾਇਨੇ ਨਹੀਂ ਰੱਖਦੀ ਹੈਗੀ। ਦੁਨੀਆਦਾਰੀ ਨੂੰ ਕੋਈ ਮਤਲਬ ਨਹੀਂ ਇਹਨਾਂ ਚੀਜ਼ਾਂ ਤੱਕ। ਅਸੀਂ ਲੋਕਾਂ ਨੂੰ ਦਿਖਾਉਣ ਲਈ ਵੀ ਅਗਲਾ ਕਹੂਗਾ ਵੀ ਭਾਈ ਉਹ ਕੁੜੀ ਪੜ੍ਹੀ ਲਿਖੀ ਆ, ਉਹ ਆਏਂ ਆ, ਅਸੀਂ ਉਹਦੇ ਕਰਕੇ ਆਪਣਾ ਪਹਿਰਾਵਾ ਵੀ ਬਦਲ ਲੈਂਦੇ ਹਾਂ, ਸਭ ਕੁਛ ਹੀ ਚੇਂਜ ਕਰ ਲੈਂਦੇ ਹਾਂ ਸਾਹਮਣੇ ਵਾਲੇ ਨੂੰ ਦਿਖਾਉਣ ਲਈ। ਹੁੰਦਾ ਕੁਛ ਨਹੀਂ ਇਹਨਾਂ ਗੱਲਾਂ 'ਚ। ਮੈਂ ਇੱਦਾਂ ਹੀ ਮੈਨੂੰ ਚੱਲਦੀਆਂ ਗੱਲਾਂ 'ਚ ਇੱਕ ਯਾਦ ਆ ਗਿਆ, ਸਾਡੀ ਵੀ ਧੀ ਭੈਣ ਪੜ੍ਹਦੀ ਸੀਗੀ, ਕੁੜੀ ਸਾਡੀ ਕਾਲਜ ਜਾਂਦੀ ਤੀ ਪੜ੍ਹਨ, ਕਹਿੰਦੀ ਵੀ ਅਸੀਂ ਪੰਜ ਕੁ ਕੁੜੀਆਂ ਐ, ਜਿਹੜਾ ਸਾਡੇ ਵਾਲੀ ਕਹਿੰਦੀ ਕਲਾਸ ਹੈ, ਉਹਦੇ ਵਿੱਚ ਅਸੀਂ ਪੰਜ ਕੁੜੀਆਂ ਐ ਜਿਹੜੀਆਂ ਅਸੀਂ ਸਾਦੇ ਸੂਟਾਂ 'ਚ ਜਾਂਦੀਆਂ। ਕਦੇ ਵੀ ਅਸੀਂ ਕੋਈ ਐਦਾਂ ਦਾ, ਦੇਖੋ ਕੱਪੜਾ ਕੋਈ ਨਹੀਂ ਮਾੜਾ, ਮੈਂ ਕੱਪੜੇ ਨੂੰ ਨਹੀਂ ਨਿੰਦਦੀ, ਮੈਂ ਸਿਰਫ ਗੱਲ ਕਰੀ ਹੈ ਸਾਦਗੀ ਦੀ, ਠੀਕ ਹੈ। ਮੈਂ ਕੱਪੜੇ ਨੂੰ ਨਹੀਂ ਨਿੰਦਦੀ ਹੈਗੀ, ਬੱਚਿਆਂ ਦੇ ਆਪਣੇ ਆਪਣੇ ਸ਼ੌਂਕ ਹੈ ਭਾਈ, ਜਿਹਦਾ ਜਿਹਾ ਜਿਹਾ ਜੀਅ ਕਰਦਾ ਉਹੋ ਜਿਹਾ ਪਹਿਨੋ। ਮੈਂ ਗੱਲ ਕਰੀ ਆ ਸਿਰਫ ਪੁਰਾਣੇ ਖਿਆਲਾਂ ਦੀਆਂ ਕੁੜੀਆਂ ਦੀ, ਮੈਂ ਗੱਲ ਕਰਦੀ ਆ ਸਾਦਗੀ ਦੀ। ਉਸ ਕੁੜੀ ਨੇ ਦੱਸਿਆ, ਕਹਿੰਦੀ ਬਈ ਅਸੀਂ ਪੰਜ ਜਣੀਆਂ ਇੱਕ ਕਲਾਸ 'ਚ, ਕਹਿੰਦੀ ਪੰਜੇ ਜਣੀਆਂ ਅਸੀਂ <clears throat> ਨਾ ਤਾਂ ਕਦੇ ਕਾਲਜ 'ਚ ਸਿਰ ਨੰਗਾ ਰੱਖਦੀਆਂ, ਕਹਿੰਦੀ ਰਿਕਾਰਡ ਹੈ ਸਾਡਾ, ਕਹਿੰਦੀ ਨਾ ਅਸੀਂ ਕਦੇ ਸੂਟ ਤੋਂ ਬਗੈਰ ਕੋਈ ਹੋਰ ਕੱਪੜਾ ਪਹਿਨੇ ਆ, ਵੀ ਕੋਈ ਪੈਂਟ ਸ਼ਰਟ ਪਾ ਲਈ, ਕੋਈ ਟੌਪ ਪਾ ਲਿਆ, ਕੁਛ ਨਹੀਂ। ਕਹਿੰਦੀ ਸਿਰਫ ਅਸੀਂ ਸੂਟਾਂ 'ਚ ਹੀ ਜਾਣਾ ਪੰਜਾਂ ਕੁੜੀਆਂ ਨੇ। ਕਹਿੰਦੀ ਸਾਨੂੰ ਹੋਰ ਜਿਹੜੀਆਂ ਕੁੜੀਆਂ ਨੇ, ਮੈਂ ਤੁਹਾਨੂੰ ਦੱਸਦੀ ਹਾਂ ਬ੍ਰੈਂਡਡ ਕੁੜੀਆਂ, ਕਹਿੰਦੀ ਵੀ ਸਾਨੂੰ ਟਿੱਚਰਾਂ ਕਰਦੀਆਂ ਨੇ, ਸਾਨੂੰ ਪੰਜਾਂ ਜਣੀਆਂ ਨੂੰ ਭੈਣ ਜੀ ਕਹਿਣ ਲੱਗ ਗਈਆਂ। ਇਹ ਤਾਂ ਭੈਣ ਜੀਆਂ ਨੇ, ਇਹ ਤਾਂ ਇੱਕਣੇ ਆਉਂਦੀਆਂ ਨੇ, ਇਹਨਾਂ ਨੂੰ ਕੱਪੜਾ ਪਾਉਣ ਦਾ ਨਹੀਂ ਪਤਾ, ਆਏ ਭਾਂਤ ਸੁਭਾਂਤੇ ਨਾਂ ਰੱਖ ਲਏ। ਕਹਿੰਦੀ ਅਸੀਂ ਕਿਹਾ ਵੀ ਰੱਖ ਲਓ, ਸਾਨੂੰ ਤਾਂ ਭਾਈ ਘਰੋਂ ਇਜਾਜ਼ਤ ਨਹੀਂ ਹੈਗੀ। ਘਰਦਿਆਂ ਨੇ ਇਹੀ ਕਿਹਾ ਵੀ ਕਾਲਜ ਜਾਂਦੀਆਂ ਠੀਕ ਹੈ, ਪੜ੍ਹਨ ਲਈ ਜਾਂਦੀਆਂ, ਦਿਖਾਵਾ ਕਰਨ ਲਈ ਨਹੀਂ ਜਾਣਾ ਹੈਗਾ, ਠੀਕ ਹੈ। ਜਿਹੀ ਜਿਹੀ ਸਾਦਗੀ 'ਚ ਘਰ ਰਹਿੰਦੇ ਹੋ, ਇੱਕਣੇ ਕਾਲਜ ਜਾਣਾ ਹੈ। ਇਹ ਮੈਂ ਫੇਰ ਕਹਿੰਦੀ ਆ ਵੀ ਇਹ ਪਰਿਵਾਰਾਂ 'ਚੋਂ ਮਿਲੀ ਹੋਈ ਵਿਰਾਸਤ ਹੈ ਸਾਨੂੰ, ਇਹ ਸਾਦਗੀ, ਪੁਰਾਣੇ ਖਿਆਲ। ਤੁਸੀਂ ਕਦੇ ਪੁਰਾਣੇ ਖਿਆਲਾਂ ਦੇ ਇਨਸਾਨਾਂ ਕੋਲ ਬੈਠ ਕੇ ਦੇਖੋ, ਤੁਹਾਨੂੰ ਉਹ ਚੀਜ਼ਾਂ ਲੱਭਣਗੀਆਂ ਜਿਹੜੀਆਂ ਤੁਹਾਡੀਆਂ ਕਿਤਾਬਾਂ 'ਚ ਦੂਰ ਦੂਰ ਤੱਕ ਨਹੀਂ ਹੈਗੀਆਂ, ਦੂਰ ਦੂਰ ਤੱਕ ਨਹੀਂ ਹੈਗੀਆਂ। ਤੁਹਾਨੂੰ ਦੱਸਦੀ ਆ ਵੀ ਸਾਡੇ ਅੱਜ ਕੱਲ੍ਹ ਜਿਹੜੇ ਬੱਚੇ ਨੇ ਨਾ, ਸਾਡੇ ਘਰਾਂ 'ਚ ਵੀ ਸਾਡੇ ਬੱਚੇ ਪੜ੍ਹਦੇ ਲਿਖਦੇ ਆ, ਉਹਨਾਂ ਨੂੰ ਪੁਰਾਣੀਆਂ ਗੱਲਾਂ ਬਾਰੇ ਬਿਲਕੁਲ ਨਹੀਂ ਪਤਾ। ਬਹੁਤ ਜਿਹੜੇ ਸਾਡੇ ਹਾਈ ਫਾਈ ਬ੍ਰੈਂਡਡ ਬੱਚੇ ਬਣ ਗਏ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਨੌਲੇਜ ਨਹੀਂ ਹੈਗੀ। ਬਹੁਤ ਬਹੁਤ ਗੱਲਾਂ ਇਹੀਆਂ ਜਿਹੀਆਂ ਜਿਹੜੀਆਂ ਕੁੜੀਆਂ ਦੇ ਪਹਿਰਾਵਿਆਂ 'ਚ ਆਉਂਦੀਆਂ ਨੇ, ਬ੍ਰੈਂਡਡ ਕੁੜੀਆਂ ਨੂੰ ਨਹੀਂ ਪਤਾ। ਡੋਰੀ ਕਿਹਨੂੰ ਕਹਿੰਦੇ ਆ, ਸੱਗੀ ਕਿਹਨੂੰ ਕਹਿੰਦੇ ਆ, ਪਰਾਂਦਾ ਕਿਹਨੂੰ ਕਹਿੰਦੇ ਆ, ਹੋਰ ਬਹੁਤ ਚੀਜ਼ਾਂ ਸਾਡੇ ਪਹਿਰਾਵੇ 'ਚ ਜਿਹੜੀਆਂ ਪਤਾ ਹੀ ਨਹੀਂ ਹੈਗੀਆਂ ਬ੍ਰੈਂਡਡ ਕੁੜੀਆਂ ਨੂੰ। ਪਰ ਮੈਂ ਫੇਰ ਕਹਿੰਦੀ ਆ ਬਈ ਜਿਹੜੀ ਸਾਦਗੀ ਹੈ, ਇਹ ਇਨਸਾਨ ਦਾ ਬਹੁਤ ਕੀਮਤੀ ਗਹਿਣਾ ਹੈ।
ਬਹੁਤ ਕੀਮਤੀ ਗਹਿਣਾ ਹੈ। ਕੱਪੜੇ ਨੂੰ ਮੈਂ ਕਿਸੇ ਨੂੰ ਨਹੀਂ ਨਿੰਦਦੀ, ਬੱਚਿਆਂ ਦੇ ਆਪਣੇ ਆਪਣੇ ਸ਼ੌਂਕ ਹੁੰਦੇ ਨੇ, ਪਰ ਸਾਦਗੀ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ, ਨਾ ਅੱਜ ਤਾਈਂ ਕਿਸੇ ਤੋਂ ਹੋਇਆ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।